ਤਾਂ ਕਦੋਂ ਤੁਸੀਂ ਆਪਣਾ ਯੂ ਐਸ ਏ ਗਏ ਸੀਗੇ?
ਮੇਰਾ ਨਾਮ ਸੌਰਵ ਹੈ ਜੀ, ਮੈਂ ਪਿੰਡ ਚਾਂਦੀਵਾਲ ਦਾ ਰਹਿਣ ਵਾਲਾ।
ਤਾਂ ਕਦੋਂ ਤੁਸੀਂ ਅ, ਅਮਰੀਕਾ ਗਏ ਸੀਗੇ?
ਮੈਂ ਸਤਾਈ ਸਤਾਈ ਜਨਵਰੀ ਨੂੰ ਐਂਟਰ ਬਾਰਡਰ ਕ੍ਰੋਸ ਕੀਤਾ ਹੈ ਅਮਰੀਕਾ ਦਾ।
ਕਿਵੇਂ ਤੁਸੀਂ ਉੱਥੇ ਫੜੇ ਗਏ, ਕਿਵੇਂ ਤੁਹਾਨੂੰ ਡਿਪੋਰਟ ਕੀਤਾ, ਕੀ ਗੱਲ ਹੋਈ ਪੂਰਾ?
ਜਿੱਦਾਂ ਜਿੱਦਾਂ ਹੀ ਅਸੀਂ ਬਾਰਡਰ ਕ੍ਰੋਸ ਕੀਤਾ, ਉਹ ਪਹਾੜੀਆਂ ਦਾ ਪਹਾੜੀ ਇਲਾਕਾ ਸੀਗਾ, ਦੋ ਤਿੰਨ ਦਿਨ ਲੱਗੇ, ਉਹ ਦੋ ਤਿੰਨ ਘੰਟੇ ਸੋਰੀ ਲੱਗੇ। ਅਸੀਂ ਜਿੱਦਾਂ ਹੀ ਰੋਡ 'ਤੇ ਚੜ੍ਹੇ, ਉੱਦਾਂ ਹੀ ਪੁਲਿਸ ਆ ਗਈ, ਉਹਨਾਂ ਨੇ ਸਾਨੂੰ ਫੜ ਲਿਆ ਅਤੇ ਫੜ ਕੇ ਸਾਨੂੰ ਚੌਂਕੀ ਲੈ ਗਏ। ਉੱਥੇ ਦੋ ਤਿੰਨ ਘੰਟੇ ਰੋਕਿਆ, ਉਸ ਤੋਂ ਬਾਅਦ ਸਾਨੂੰ ਕੈਂਪ 'ਚ ਲੈ ਗਏ। ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਲੈ ਕੇ ਫਿੰਗਰ ਕਰਾਏ, ਫੋਟੋ ਕੀਤੇ ਐਂਡ ਸਿਗਨੇਚਰ ਹੋਏ। ਉਹ ਤੋਂ ਬਾਅਦ ਸਾਨੂੰ ਕੈਂਪ 'ਚ ਸੁੱਟਤਾ। ਪੰਦਰਾਂ ਅਠਾਰਾਂ ਦਿਨ ਸਾਨੂੰ ਉੱਥੇ ਵਿੱਚ ਰੱਖਿਆ ਅਤੇ ਕੋਈ ਸਾਡੇ ਬਿਆਨ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ ਸਾਨੂੰ। ਉਹਨਾਂ ਨੇ ਕੱਲ੍ਹ ਪਰਸੋਂ ਅਸੀਂ ਆਏ, ਪਰਸੋਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਦੂਜੇ ਕੈਂਪ ਸ਼ਿਫਟ ਕਰਨ ਲੱਗੇ ਹਾਂ, ਅਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ, ਉਦੋਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਇੰਡੀਆ ਵਾਪਸ ਭੇਜਣ ਲੱਗੇ ਹਾਂ।
ਤਾਂ ਤੁਸੀਂ ਇੱਥੋਂ ਕਿਵੇਂ ਗਏ? ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮਤਲਬ ਭੇਜੇ? ਕੋਈ ਜ਼ਮੀਨ ਜਾਇਦਾਦ ਵੇਚੀ, ਕਿਵੇਂ?
ਸਾਡਾ ਤਕਰੀਬਨ ਪੰਤਾਲੀ ਛਿਆਲੀ ਲੱਖ ਰੁਪਏ ਲੱਗ ਗਿਆ ਜੀ।
ਕਿੱਥੋਂ ਲਿਆਏ ਪੈਸਾ?
ਜ਼ਮੀਨ ਵੇਚੀ ਹੈ ਦੋ ਕਿੱਲੇ, ਕੋਈ ਰਿਸ਼ਤੇਦਾਰਾਂ ਤੋਂ ਫੜ ਕੇ ਵਿਆਜ ਚੱਕਿਆ।
ਤੁਹਾਡੀ ਗਵਰਨਮੈਂਟ ਨਾਲ ਵੀ ਗੱਲ ਹੋਈ ਹੈ, ਕੀ ਕਹਿੰਦੀ ਗਵਰਨਮੈਂਟ?
ਗੌਰਮੈਂਟ ਨੇ ਇਹੋ ਕਿਹਾ ਵੀ ਵੱਧ ਤੋਂ ਵੱਧ ਅਸੀਂ ਕਾਰਵਾਈ ਕਰਾਂਗੇ, ਜਿੱਦਾਂ ਵੀ ਹੋਇਆ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਅਸੀਂ ਹੁਣ ਇਹੋ ਚਾਹੁੰਦੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿੱਦਾਂ ਹੀ ਮੇਰੇ ਮਾਂ ਪਿਓ ਨੇ ਜ਼ਮੀਨ ਵੇਚ ਕੇ ਕਰਜ਼ਾ ਚੱਕ ਕੇ ਮੈਨੂੰ ਭੇਜਿਆ ਸੀ ਕਿ ਕੁਛ ਬਣ ਜੂਗਾ, ਪਰ ਉੱਥੋਂ ਦੀ ਸਰਕਾਰ ਦੇ ਜਿੱਦਾਂ ਦੇ ਵੀ ਰੂਲ ਹੋਏ, ਸਾਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ।
ਤੁਸੀਂ ਇੱਥੇ ਇੱਧਰੋਂ ਕਦੋਂ ਗਏ ਸੀਗੇ ਤੇ ਕਿਵੇਂ ਕਿੰਨੇ ਚਿਰ 'ਚ ਉੱਥੇ ਤੁਸੀਂ ਪਹੁੰਚੇ?
ਮੈਂ ਇੱਥੋਂ ਸਤਾਰਾਂ ਦਸੰਬਰ ਨੂੰ ਗਿਆ ਸੀਗਾ ਅਤੇ ਤਕਰੀਬਨ ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬਾਰਡਰ ਕ੍ਰੋਸ ਕਰ ਲਿਆ ਸੀਗਾ।
ਕਿਹੜੇ ਰੂਟ ਥਾਣੀ ਕਿੱਧਰੋਂ ਦੀ ਗਏ ਸੀ ਤੁਸੀਂ ਇੱਥੋਂ?
ਮੈਂ ਇੱਥੋਂ ਪਹਿਲਾਂ ਮੈਂ ਮਲੇਸ਼ੀਆ ਗਿਆ ਸੀ, ਮਲੇਸ਼ੀਆ ਹਫ਼ਤਾ ਰਹਿ ਕੇ ਵਾਪਸ ਆਇਆ।
ਪਹਿਲੇ ਇੰਡੀਆ 'ਚੋਂ ਕਿੱਧਰ ਗਏ?
ਬੰਬੇ ਦਸ ਦਿਨ ਬੰਬੇ ਰੁਕਿਆ, ਬੰਬੇ ਤੋਂ ਐਮਸਟਰਡੈਮ, ਐਮਸਟਰਡੈਮ ਤੋਂ ਪਨਾਮਾ ਗਿਆ ਸੀਗਾ, ਪਨਾਮਾ ਤੋਂ ਤਾਪਾਚੁਲਾ, ਤਾਪਾਚੁਲਾ ਤੋਂ ਮੈਕਸੀਕੋ ਸਿਟੀ, ਮੈਕਸੀਕੋ ਸਿਟੀ ਤੋਂ ਤਿੰਨ ਚਾਰ ਦਿਨ ਲੱਗੇ ਉਹਨਾਂ ਸਾਨੂੰ ਟੈਕਸੀਆਂ ਰਾਹੀਂ ਅੱਗੇ ਲੈ ਕੇ ਗਿਆ ਅਤੇ ਬਾਰਡਰ ਕ੍ਰੋਸ ਕਰਾਇਆ।
ਬਾਰਡਰ ਕਿਹੜਾ ਉੱਪਰੋਂ ਕ੍ਰਾਸ ਕਰਾਇਆ ਜਾਂ ਕਿਤੋਂ ਜ਼ਮੀਨ?
ਨਹੀਂ ਨਹੀਂ, ਬਾਰਡਰ ਨੀਚੋਂ ਤਾਰ ਸੀਗੀ, ਤਾਰ ਦੇ ਨੀਚੋਂ ਟਪਾ ਤਾ ਸੀ।
ਟੋਟਲ ਕਿੰਨੇ ਦਿਨ ਹੁਣ ਤੁਸੀਂ ਉੱਥੇ ਕਿੰਨੇ ਮਹੀਨੇ ਲਗਾ ਕੇ ਆਏ ਹੋ?
ਟੋਟਲ ਮੈਨੂੰ ਘਰੋਂ ਨਿਕਲਦਿਆਂ ਤੋਂ ਅੱਜ ਤੱਕ ਮੈਨੂੰ ਤਕਰੀਬਨ ਦੋ ਕੁ ਮਹੀਨੇ ਹੋ ਗਏ।
ਤੇ ਤੁਸੀਂ ਉੱਧਰ ਅਮਰੀਕਾ ਗਵਰਨਮੈਂਟ ਨੂੰ ਰਿਕੁਐਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋਇਆ ਜਾਂ?
ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਕੀਤੀ, ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇੱਥੋਂ ਰਿਲੀਜ਼ ਕਰ ਦਾਂਗੇ, ਨੈਕਸਟ ਕੈਂਪ 'ਤੇ ਸਿੱਟ ਦਾਂਗੇ, ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ। ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ।
ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ, ਹਥਕੜੀਆਂ ਵੀ ਲ- ਲਾਈਆਂ?
ਹਾਂਜੀ ਹਾਂਜੀ, ਉਹਨਾਂ ਸਾਡੇ ਹੱਥ- ਪੈਰਾਂ 'ਤੇ ਹੱਥਕੜੀਆਂ ਲਾਈਆਂ, ਹੱਥਾਂ 'ਤੇ ਇੱਦਾਂ ਸੰਗਲ ਪਾਏ ਹੋਏ ਸੀਗੇ।
ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਉਹ?
ਮੋਬਾਇਲ ਵਗੈਰਾ ਜਿੱਦਣ ਅਸੀਂ ਬਾਰਡਰ ਕ੍ਰੋਸ ਕੀਤਾ, ਉੱਦਣ ਹੀ ਉਹਨਾਂ ਨੇ ਜਮ੍ਹਾਂ ਕਰ ਲਏ ਸੀਗੇ। ਸਾਨੂੰ ਨਾ ਇਹ ਅਠਾਰਾਂ ਵੀਹ ਦਿਨ ਕੈਂਪ 'ਚ ਰੱਖਿਆ, ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ।
ਤੁਸੀਂ ਹੁਣ ਅਸ- ਅ, ਅਮਰੀਕਾ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੋਗੇ ਕਿ ਉਹਨਾਂ ਨੇ ਇਹਨਾਂ ਜਿਹੜਾ ਇੰਡੀਅਨਸ ਨਾਲ ਧੱਕਾ ਕਰ ਰਹੇ ਨੇ?
ਅਮਰੀਕਾ ਗੌਰਮੈਂਟਸ ਨੂੰ ਅਸੀਂ ਹੁਣ ਕੀ ਕਹਿਣਾ ਚਾਹੁੰਦੇ, ਜਿੱਦਾਂ ਦੇ ਵੀ ਉਹਨਾਂ ਦੇ ਰੂਲ ਹੋਏ ਉਹਨਾਂ ਨੇ ਕੀਤਾ, ਪਰ ਬਹੁਤ ਹੀ ਧੱਕਾ ਕੀਤਾ ਇੰਡੀਆ ਨਾਲ। ਲੋਕਾਂ ਨੇ ਆਪਦੇ ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਗਏ ਸੀ ਕਿ ਚੱਲ ਕੁਛ ਬਣ ਜਾਏਗਾ, ਮਾਂ ਪਿਓ ਕੋਈ ਸੌਖੇ ਹੋ ਜਾਣਗੇ, ਪਰ ਨਹੀਂ, ਉਹ ਗੱਲ ਬਣੀ ਨਹੀਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੌਰਵ ਹੈ।
ਲੜਕਾ ਜਿਹੜਾ ਵਾਪਸ ਆਇਆ ਤਾਂ ਕਿੱਥੇ ਗਿਆ ਸੀਗਾ?
ਸੌਰਵ ਨਾਮ ਦਾ ਲੜਕਾ ਹੈ ਜੀ, ਜੋਗਿੰਦਰ ਸਿੰਘ ਦਾ ਜੀ, ਤੇ ਇਹ ਅਮਰੀਕਾ ਗਏ ਸੀਗੇ ਜੀ।
ਕਿੰਨੇ ਪੈਸੇ ਲਾ ਕੇ ਗਿਆ ਸੀ?
ਪੰਜਾਹ ਲੱਖ ਕਰੀਬ ਲਾ ਕੇ ਗਏ ਜੀ।
ਤਾਂ ਕਿਵੇਂ ਹੁਣ ਵਾਪਸ ਆ ਗਿਆ, ਤਾਂ ਕੀ ਮੰਗ ਹੈ?
ਮੰਗ ਕਰਦੇ ਹਾਂ ਅਸੀਂ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਕੰਮ ਦਿੱਤਾ ਜਾਵੇ ਇਹਨਾਂ ਬੱਚਿਆਂ ਨੂੰ। ਜੇ ਸਰਕਾਰਾਂ ਰੋਜ਼ਗਾਰ ਦੇਣ ਇੱਥੇ, ਇਹ ਬੱਚੇ ਜਾਣ ਕਿਉਂ ਜੀ?
ਜਾਣ ਕਿਉਂ?
ਤੇ ਸਰਕਾਰਾਂ ਕੰਮ ਨਹੀਂ ਦੇ ਰਹੀ, ਇੱਥੇ ਕੰਮ ਨਹੀਂ ਹੈਗੇ ਜੀ ਕੋਈ ਵੀ। ਜੇ ਕੋਈ ਪੈਸੇ ਲਾ ਕੇ ਚਾਲੀ ਪੰਜਾਹ ਲੱਖ ਤੇ ਕੰਮ ਸ਼ੁਰੂ ਕਰਦਾ, ਉਹ ਕੰਮ ਇੱਥੇ ਚੱਲਦੇ ਨਹੀਂ ਜੀ। ਤੇ ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਕੋਈ ਰੋਜ਼ਗਾਰ ਵਾਸਤੇ ਨੌਕਰੀ ਦਿੱਤੀ ਜਾਵੇ। ਜਿਹੜੇ ਹੋਰ ਵੀ ਬੱਚੇ ਆ ਰਹੇ ਵਾਪਸ, ਉਹਨਾਂ ਨੂੰ ਵੀ, ਜਿਹੜੇ ਇੱਥੇ ਨੌਜਵਾਨ ਫਿਰਦੇ ਸਾਰੇ, ਸਾਰਿਆਂ ਨੂੰ ਕੰਮ ਲਾਇਆ ਜਾਵੇ, ਦਿੱਤਾ ਜਾਵੇ। ਤੇ ਸਰਕਾਰਾਂ ਨੂੰ ਇਹੀ ਬੇਨਤੀ ਮੇਰੀ ਤਾਂ ਜੀ।
ਕੀ ਨਾਂ ਤੇ ਕਿੱਥੇ ਭੇਜਿਆ ਸੀ ਤੇ ਕਿਵੇਂ ਭੇਜਿਆ?
ਬੇਟੇ ਦਾ ਨਾਮ ਸੌਰਵ ਜੀ। ਅਸੀਂ ਅਮਰੀਕਾ ਭੇਜਿਆ ਸੀ।
ਕਿਵੇਂ ਭੇਜਿਆ ਸੀ?
ਅਸੀਂ ਏਜੰਟ ਰਾਹੀਂ ਭੇਜਿਆ ਸੀ। ਏਜੰਟ ਕਹਿੰਦਾ ਸੀ ਵੀ ਇੱਕ ਨੰਬਰ 'ਤੇ ਭੇਜਾਂਗੇ, ਤੇ ਉਹਨਾਂ ਨੇ ਅੱਗੇ ਜਾ ਕੇ ਅਹ, ਭੇਜਤਾ ਸੀ।
ਨੇ ਕੋਈ ਜ਼ਮੀਨ ਜਾਇਦਾਦ ਵੇਚੀ ਸੀ, ਕਿਵੇਂ ਵੇਚਿਆ ਸੀ?
ਜ਼ਮੀਨ ਕੋਈ ਵੇਚੀ, ਕੋਈ ਗ- ਪੈਲੀ ਗਹਿਣੇ ਰੱਖੀ, ਕੋਈ ਵਿਆਜ ਤੇ ਪੈਸੇ ਚੁੱਕ ਕੇ ਤੇ ਕੋਈ ਆੜ੍ਹਤੀਏ ਕੋਲੋਂ ਫੜੇ, ਰਿਸ਼ਤੇਦਾਰਾਂ ਕੋਲੋਂ ਫੜੇ ਕੋਈ।
ਤਾਂ ਅੱਜ ਤੁਹਾਡਾ ਬੇਟਾ ਵਾਪਸ ਆਇਆ, ਕਿਵੇਂ ਲੱਗ ਰਿਹਾ?
ਅੱਜ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਕਿ ਬੇਟਾ ਸਾਡਾ ਘਰੇ ਆ ਗਿਆ। ਬਹੁਤ ਦੁੱਖ ਦੀ ਗੱਲ ਹੈ। ਹਾਂ, ਅਸੀਂ ਤਾਂ ਮਾਂ ਪਿਓ ਨੇ ਸਹਾਰੇ ਵਾਸਤੇ ਭੇਜਿਆ ਸੀ, ਚੱਲ ਬੱਚਾ ਬਾਹਰ ਜਾ ਕੇ ਕੋਈ ਕੰਮ ਕਰੇਗਾ, ਚੱਲ ਘਰ ਦਾ ਸੌਖਾ ਹੋਏਗਾ।
ਹੁਣ ਇੰਨਾ ਕਰਜ਼ਾ ਤੁਹਾਡੇ ਸਿਰ ਚੜ੍ਹ ਗਿਆ ਹੈਗਾ, ਕੀ ਤੁਸੀਂ ਗਵਰਨਮੈਂਟ ਤੋਂ ਕੀ ਡਿਮਾਂਡ ਕਰੋਗੇ?
ਤਾਂ ਕੀ
ਅਸੀਂ ਇਹੀ ਹੁਣ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ, ਜਿਹੜਾ ਹੁਣ ਕਰਜ਼ਾ ਸਿਰ ਚੜ੍ਹਿਆ ਕੋਈ ਹੌਲਾ ਹੋ ਜਾਏਗਾ ਭਾਰ।
ਸਰਕਾਰ ਦਾ ਰੋਲ ਆ, ਜੇ ਸਰਕਾਰਾਂ ਇੱਥੇ ਨੌਕਰੀਆਂ ਦੇਣ ਇੰਨੇ ਪੜ੍ਹੇ ਲਿਖੇ ਮੁੰਡਿਆਂ ਨੂੰ, ਇੱਥੇ ਨਹੀਂ ਨੌਕਰੀਆਂ ਦਿੰਦੀਆਂ। ਜਿਨ੍ਹਾਂ ਦੇ ਪੈਸੇ ਚੜ੍ਹ ਜਾਂਦੇ ਤੇ ਉਹਨਾਂ ਨੂੰ ਨੌਕਰੀਆਂ ਮਿਲ ਜਾਂਦੀਆਂ। ਜਿਵੇਂ ਕਿ ਪਿਛਾ ਮੇਰੇ ਅ, ਹੋਰ ਕਜ਼ਨ ਬ੍ਰਦਰ ਨੇ ਅ, ਪੰਜਾਬ ਪੁਲਿਸ ਦਾ ਪੇਪਰ ਕਲੀਅਰ ਕੀਤਾ ਸੀ, ਉਹਦਾ ਨਾਮ ਹੀ ਨਹੀਂ ਆਇਆ। ਉਹ ਜਿਨ੍ਹਾਂ ਦੇ ਪੈਸੇ ਚੜ੍ਹ ਗਏ ਉਹਨਾਂ ਦਾ ਨਾਮ ਆਇਆ। ਤੇ ਇਸ ਲਈ ਫਿਰ ਸਾਨੂੰ ਬਾਹਰ ਹੀ ਭੇਜਣਾ, ਕੋਈ ਨਾ ਕੋਈ ਰੋਟੀ ਦਾ ਮਸਲਾ ਅਸੀਂ ਕਰਨਾ ਹੀ ਆ ਇੱਥੇ। ਤੇ ਇਸ ਲਈ ਇੱਥੇ ਕਈ ਵਾਰ ਹੜ੍ਹ ਆ ਜਾਂਦੇ ਆ ਤੇ ਅਸੀਂ ਕੁਛ ਨਾ ਕੁਛ ਇੱਥੇ ਕਰਨਾ ਹੀ ਆ। ਦੱਸਿਆ ਤੁਸੀਂ ਲੋਨ ਸਾਡਾ ਮਾਫ ਕੀਤਾ ਜਾਵੇ। ਤਾਂ ਅਸੀਂ ਕਿਸੇ ਤੋਂ ਪੈਸੇ ਉਧਾਰੇ ਲਏ ਸੀ, ਪੈਲੀ ਵੇਚੀ ਸੀ, ਅਸੀਂ ਬਹੁਤ ਹੀ ਔਖੇ ਕੀਤੇ ਅਸੀਂ, ਤੇ ਅਸੀਂ ਉਹਦੇ ਤੇ ਮ- ਸਾਨੂੰ ਪਤਾ ਚੱਲ ਗਿਆ। ਤੇ ਬਾਕੀ ਜਿਵੇਂ ਦਿਲ ਹੀ ਕਹਿੰਦਾ ਬੋਝ ਲੈਂਦਾ, ਦਿਲ ਰਾਹੀਂ ਸਾਨੂੰ ਬਸ ਸਭ ਪਤਾ ਲੱਗ ਗਿਆ।